ਜੇਕਰ ਤੁਸੀਂ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਪਣਾ ਜਾਂ ਆਪਣੇ ਕਿਸੇ ਪਰਿਵਾਰਕ ਮੈਂਬਰ ਦਾ ਇਲਾਜ ਕਰਵਾਉਣ ਦੀ ਸੋਚ ਰਹੇ ਹੋ, ਰੱਬ ਨਾ ਕਰੇ ਜੇਕਰ ਭਵਿੱਖ ਦੇ ਵਿੱਚ ਤੁਹਾਨੂੰ ਕੋਈ ਲੋੜ ਪੈਂਦੀ ਹੈ ਤਾਂ ਇਲਾਜ ਕਰਵਾਉਣ ਤੋਂ ਪਹਿਲਾਂ ਮਰੀਜ਼ ਦੇ ਇਲਾਜ ਲਈ ਕਿੰਨਾ ਪੈਸਾ ਖਰਚ ਹੋਵੇਗਾ, ਇਹ ਚੰਗੀ ਤਰ੍ਹਾਂ ਡਾਕਟਰਾਂ ਨਾਲ ਪਹਿਲਾਂ ਤੋਂ ਹੀ ਗੱਲਬਾਤ ਖੋਲ੍ਹ ਲਿਓ। ਕਿਤੇ ਇਹ ਨਾ ਹੋਵੇ ਤੁਹਾਡਾ ਮਰੀਜ਼ ਵੀ ਠੀਕ ਨਾ ਹੋਵੇ ਤੇ ਤੁਹਾਡੀ ਜੇਬ ਵੀ ਖਾਲੀ ਹੋ ਜਾਵੇ। ਜੀ ਹਾਂ, ਇਸ ਲਈ ਅਸੀਂ ਤੁਹਾਨੂੰ ਪਹਿਲਾਂ ਹੀ ਸਤਰਕ ਕਰ ਰਹੇ ਹਾਂ, ਕਿਉਂਕਿ amritsar ਤੋਂ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਮਰੀਜ਼ ਦੇ ਇਲਾਜ ਲਈ ਪੈਸਿਆਂ ਨੂੰ ਲੈ ਕੇ ਮਰੀਜ਼ ਦੇ ਪਰਿਵਾਰ ਮੈਂਬਰਾਂ ਦਾ ਡਾਕਟਰ ਦੇ ਨਾਲ ਰੌਲਾ ਪੈ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮਰੀਜ਼ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 40,000 ਰੁਪਏ ਦਾ ਦਾਅਵਾ ਕਰਕੇ ਡਾਕਟਰਾਂ ਦੇ ਵੱਲੋਂ ਲੱਖਾਂ ਰੁਪਏ ਦਾ ਬਿੱਲ ਬਣਾ ਦਿੱਤਾ ਗਿਆ।
ਸਰ, ਕੀ ਮਸਲਾ ਜੀ? ਹਾਂਜੀ ਸਰ, ਕੀ ਮਸਲਾ ਹੈ ਤੇ ਆਪਣਾ ਜਿਹੜਾ
ਆਓ ਮੁੰਡਿਆ, ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ, ਮੈਨੂੰ ਕੀ ਪੁੱਛਦੇ?
ਨਹੀਂ, ਤੁਸੀਂ ਕੀ ਕਰਨ ਆਏ ਫਿਰ?
ਤੁਸੀਂ ਕੀ ਕਰਨਾ ਹੈ?
ਹਾਂਜੀ, ਅਸੀਂ ਤੇ ਖਬਰ ਕਰਨੇ ਫਿਰ।
ਤੁਸੀਂ ਕੀ ਕਰਨਾ?
ਹੱਥ ਕਿੱਦਾਂ ਮਾਰਨ ਦੇ ਆਈਡੀ ਨੂੰ?
ਕਰੋ, ਉੱਥੇ ਕਰੋ।
ਆਈਡੀ ਨੂੰ ਹੱਥ ਕਿੱਦਾਂ ਮਾਰਨ ਦੇ ਫਿਰ?
ਮੈਂ ਨਹੀਂ ਮਾਰਦਾ,
ਹੋਰ ਕਿੰਨੇ ਮਾਰੇ ਆ? ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ?
ਮੈਨੂੰ ਕੀ ਲੋੜ ਆ ਮਾਰਨ ਦੀ?
ਦੱਸੋ ਨਾ ਫਿਰ, ਤੁਸੀਂ ਕੀ ਕਰਨ ਆਏ ਫਿਰ? ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ?
ਆ ਬਹਿ ਵੀ ਚੱਲੀਏ।
ਨਹੀਂ, ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ? ਹਾਂਜੀ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਹਾਂਜੀ, ਨਾਮ ਤੇ ਪਹਿਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਕਾਸ਼ਦੀਪ ਸਿੰਘ ਹੈ ਵਾਹਿਗੁਰੂ ਜੀ ਮੇਰਾ ਨਾਮ, ਆਪਣਾ ਜੰਡਿਆਲਾ ਗੁਰੂ ਗਹਿਰੀ ਮੰਡੀ।
ਕਿਹੜਾ ਪਿੰਡ ਹੈ? ਕੀ ਹੋਇਆ ਤੁਹਾਡੇ ਮਾਂ ਪਿਤਾ ਜੀ ਨੂੰ?
ਮੇਰੇ ਫਾਦਰ ਸਾਹਿਬ ਨੂੰ ਬ੍ਰੇਨ ਅਟੈਕ ਹੋਇਆ ਜੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਬਲਵਿੰਦਰ ਸਿੰਘ ਜੀ।
ਕਿੱਥੇ ਲੈ ਕੇ ਆਏ ਨੇ?
ਆਪਾਂ ਰਾਧਾ ਕ੍ਰਿਸ਼ਨਾ ਬਟਾਲਾ ਰੋਡ।
ਕੀ ਹੁਣ ਤੱਕ ਇਲਾਜ ਹੋ ਚੁੱਕਿਆ, ਕਿੰਨੇ ਪੈਸੇ ਲੱਗ ਚੁੱਕੇ ਆ ਤੇ ਡਾਕਟਰ ਕੀ ਸਮਝਾ?
ਹੁਣ ਤੱਕ 1.25 ਲੱਖ ਰੁਪਈਆ ਲੱਗ ਗਿਆ, 40,000 ਦਾ ਪੈਕੇਜ ਕਿਹਾ ਜੀ ਉਹਨਾਂ ਨੇ।
ਹੂੰ
ਹਾਂਜੀ, ਅਤੇ ਹੁਣ ਕੋਈ ਮਤਲਬ ਨਹੀਂ ਲੱਗਣ ਡਿਆ ਥੋੜ੍ਹਾ। ਆਯੁਸ਼ਮਾਨ ਕਾਰਡ 'ਤੇ ਵੀ 104 'ਤੇ ਆਪਾਂ ਲਾਇਆ ਸੀ ਅਤੇ ਉਹਨਾਂ ਨੇ ਕਟਾ ਕੇ ਅਤੇ ਕਹਿੰਦੇ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਿਓ।
ਹੂੰ ਹੂੰ
ਹਾਂਜੀ, ਅਤੇ ਹੁਣ ਜੋ ਕੁਝ ਵੀ ਹੈਗਾ ਸੀ ਅਤੇ ਸਭ ਕੁਝ ਵੇਚ ਕੇ, ਜੋ ਉਹਨਾਂ ਨੇ ਗਹਿਣਾ ਸਾਂਭਿਆ, ਜੋ ਕੁਝ ਵੀ ਹੈਗਾ ਸੀ ਆਪਾਂ ਲਾ ਦਿੱਤਾ ਹੈਗਾ ਜੀ। ਅਤੇ ਹੁਣ ਅੱਗੇ ਕੋਈ ਛੋਟ ਨਹੀਂ ਕਰਦੇ ਪਏ। ਹਾਂਜੀ, ਅਤੇ ਜੋ ਮੰਗ ਕਰਦੇ ਹਾਂ ਵੀ ਆਪਣਾ
ਕੀ ਮੰਗ ਕਰਦੇ ਜੀ?
ਕਿੰਨਾ ਬਿੱਲ ਬਣਿਆ ਹੁਣ ਤਾਈਂ ਜੀ?
ਹੁਣ 1.25 ਲੱਖ ਬਣ ਗਿਆ ਜੀ।
ਕਿੰਨੇ ਪੈਸੇ ਦੇ ਤੇ ਹੁਣ ਤਾਈਂ?
ਹੁਣ ਤਾਂ 1.25 ਲੱਖ ਬਣ ਗਿਆ ਜੀ, 1.25 ਲੱਖ ਦੇ ਦਿੱਤਾ ਜੀ।
ਤੇ ਡਾਕਟਰ ਕਿੰਨਾ ਬਿੱਲ ਬਣਾਇਆ?
ਦਾ 1.75 ਲੱਖ ਰੁਪਏ, 1.75 ਲੱਖ ਰੁਪਏ ਬਣ ਗਿਆ ਜੀ।
ਤੁਹਾਨੂੰ ਦੱਸਿਆ ਸੀ ਉਹਨਾਂ ਨੇ ਇੰਨੇ ਪੈਸੇ ਲੱਗਣੇ?
ਨਹੀਂ ਜੀ, 40,000 ਰੁਪਇਆ ਕਿਹਾ ਉਹਨਾਂ ਨੇ ਅਤੇ ਬਾਕੀ
ਪਰ ਉਹ ਤਾਂ ਕਹਿੰਦੇ ਅਸੀਂ ਦੱਸਿਆ ਸੀ ਸਾਰਾ ਜੋ ਸਮਝਾਇਆ ਤੁਹਾਨੂੰ ਜੀ।
ਸਾਨੂੰ 40,000 ਦਾ ਪੈਕੇਜ
ਨਹੀਂ ਜੀ, 40,000 ਰੁਪਇਆ ਉਹਨਾਂ ਨੇ ਕਿਹਾ, ਆਪਰੇਸ਼ਨ ਦੱਸਿਆ ਸੀ, ਮਤਲਬ ਅੱਗੇ ਦਵਾਈ ਦੂਈ ਦਾ ਨਹੀਂ ਕੋਈ। ਅੱਗੇ ਟੀ ਵੀ ਪਈ ਇੱਥੇ ਪਾਈ ਪਈ ਆ, ਉਹ ਤਾਂ ਦੱਸਿਆ ਨਹੀਂ।
ਤਾਂ ਦੱਸਿਆ ਉਹ ਤਾਂ 8000 ਰੁਪਏ ਲੱਗ ਰਿਹਾ ਵੈਲੀਡੇਟਰ ਦਾ।
ਉਹਦਾ ਸਾਨੂੰ ਗੁਰੂ ਰਾਮਦਾਸ ਅਸੀਂ ਹਸਪਤਾਲ ਗਏ ਹਾਂ ਅਤੇ ਉੱਥੇ ਸਾਨੂੰ ਇੱਕ ਗਾਰਡ ਨੇ ਦੱਸਿਆ ਵੀ ਤੁਹਾਨੂੰ 7,000 ਰੁਪਏ 'ਤੇ ਉੱਥੇ ਮਿਲ ਜੂਗਾ ਵੈਂਟੀਲੇਟਰ ਦਾ, ਅਤੇ ਇੱਥੇ 10,000 ਰੁਪਇਆ ਲੱਗਣਾ, 10-15 ਹਜ਼ਾਰ ਰੁਪਇਆ ਲੱਗਣ ਡਿਆ ਜੀ।
ਇਹ 10,000 ਇੱਕ ਦਿਨ ਦਾ ਲਾਉਂਦੇ, 10-15 ਹਜ਼ਾਰ ਇੱਕ ਦਿਨ ਦਾ ਲੱਗਣ ਡਿਆ
ਪਰ ਇਹ ਡਾਕਟਰ ਸਾਹਿਬ ਆਂਦੇ ਨੇ ਜੀ ਅਸੀਂ ਸਾਰਾ ਸਮਝਾਇਆ ਸੀ, ਉਸ ਤੋਂ ਬਾਅਦ ਹੀ ਇਲਾਜ ਸ਼ੁਰੂ ਕੀਤਾ ਜੀ ਤੁਹਾਡਾ।
ਹਾਂਜੀ ਹਾਂਜੀ, ਸਮਝਾਇਆ ਤਾਂ ਕਿ ਪਰ ਇੱਧਰ ਆ ਜਿਹੜਾ ਬੰਦਾ ਜਿਹਨੂੰ ਫੋਨ ਕੀਤਾ ਉਹਨੇ 7,000 ਰੁਪਇਆ ਕਹਿ ਕੇ ਘੱਲਿਆ ਸੀ, ਬਾਕੀ ਇਹ ਵੀ 10-15 ਹਜ਼ਾਰ ਰੁਪਇਆ ਲਾ ਰਹੇ ਆ। ਹਾਂਜੀ, ਡੇਲੀ ਦਾ।
ਡੇਲੀ ਦਾ, ਤੇ ਇੰਨਾ ਕਿੱਥੋਂ ਕਰਾਂਗੇ ਅਸੀਂ?
ਅਤੇ ਜੋ ਵੀ ਇਹਨਾਂ ਨੂੰ ਜਾਨ ਨੂੰ ਖਤਰਾ ਹੋਵੇਗਾ ਤਾਂ ਉਹਦੇ ਜ਼ਿੰਮੇਵਾਰ ਇਹ ਹੋਣਗੇ।
ਹੁਣ ਆਪਰੇਟ ਹੋ ਗਿਆ ਜੀ?
ਕਰਦੇ ਹੁਣ।
ਹਾਂਜੀ ਜੀ, ਓਪਰੇਟ ਹੋ ਗਿਆ ਜੀ ਹੁਣ।
ਤੇ ਕੀ ਚਾਹੁੰਦੇ ਹੋ ਤੁਸੀਂ?
ਇਨਸਾਫ ਚਾਹੁੰਦੇ ਆ ਜੀ ਵਾਹਿਗੁਰੂ। ਹੁਣ ਅਸੀਂ ਹੁਣ ਪੈਸਾ ਤੇ ਆਪਣੇ ਕੋਲ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ, ਪੁਲਿਸ ਨੂੰ ਨਹੀਂ ਜੀ ਦੱਸਿਆ।
ਅੰਦਰ ਬੈਠੀ ਆ।
ਅੰਦਰ ਬੈਠੇ ਉੱਦਾਂ, ਹੁਣ ਆਏ ਦੋ ਜਾਣੇ।
ਕੌਣ?
ਦੋ ਜਾਣੇ ਆਏ ਆ, ਇੱਕ ਨਿਸ਼ਾਨ ਸਿੰਘ ਹੈ ਜੀ, ਦੂਜੇ ਦਾ ਨਾਂ ਨਹੀਂ ਮੈਂ ਵੇਖਿਆ ਵਾਹਿਗੁਰੂ। ਹਾਂਜੀ, ਪੁਲਿਸ ਮੁਲਾਜ਼ਮ ਆਏ।
ਕੀ ਚਾਹੁੰਦੇ ਹੋ ਤੁਸੀਂ?
ਇਨਸਾਫ ਚਾਹੁੰਦੇ ਆ ਜੀ ਵਾਹਿਗੁਰੂ ਜੀ ਹੁਣ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਦੱਸੋ।
ਜੀ, ਮੇਰਾ ਨਾਮ ਸਨੀ ਹੈ ਜੀ।
ਸੰਨੀ, ਕੀ ਮਾਮਲਾ ਸਾਰਾ ਇਹ?
ਕਿੱਥੋਂ ਰਹਿਣ ਵਾਲੇ?
ਮਾਮਲਾ ਜੀ, ਮੇਰੇ ਚਾਚਾ ਜੀ ਆ ਤੇ ਸਰ ਇਹਨਾਂ ਨੂੰ ਬ੍ਰੇਨ ਅਟੈਕ ਹੋਇਆ ਜੀ, ਜਿਵੇਂ ਗਿਰ ਗਏ ਨਾ ਤੇ ਆਪਾਂ ਇੱਥੇ ਲਿਆਂਦਾ ਹਸਪੀਟਲ ਤੇ ਇਹ ਰਾਧਾ ਕ੍ਰਿਸ਼ਨਾ ਮੈਡੀਸਿਟੀ ਵਾਲਾ ਹਸਪੀਟਲ ਹੈ ਬਟਾਲਾ ਰੋਡ ਤੇ ਆਪਾਂ ਸਰ ਇੱਥੇ ਲੈ ਕੇ ਆਂਦਾ ਤੇ ਇਹਨਾਂ ਸਾਨੂੰ ਪੈਕੇਜ ਦਿੱਤਾ ਸੀ ਵੀ 40,000 'ਚ ਹੋ ਜਾਏਗਾ ਮਤਲਬ ਇਲਾਜ।
ਕਿਹੜੇ ਹਸਪਤਾਲ?
ਤੇ ਸਰ ਤੇ ਕੁਝ 7,000 ਰੁਪਏ ਇਹਨਾਂ ਕਿਹਾ ਸੀ ਵੀ ਡੇਲੀ ਜਿਵੇਂ ਦਾ ਹੋਏਗਾ ਸੀ। ਤੇ ਫਿਰ ਉਸ ਤੋਂ ਬਾਅਦ ਸਰ ਡੇਲੀ ਦਾ 15,000 ਰੁਪਇਆ ਬਣਾ ਰਿਹਾ ਤੇ ਮਤਲਬ ਜਿੰਨਾ ਕੁ ਸਾਡੇ ਕੋਲ ਹੈਗਾ ਸੀ ਅਸੀਂ ਸੇਵਾ, ਚਲੋ ਸੇਵਾ ਹੀ ਲਾ ਕੇ ਇੱਕ ਦੂਜੇ ਜੋ ਭੈਣ ਭਰਾਵਾਂ ਦੇ ਹੱਥ ਪੱਲਾ ਜੋੜ ਕੇ ਜਿੰਨਾ ਕੁ ਹੈਗਾ ਡੇਲੀ ਦਿੰਦੇ ਰਹੇ ਹਾਂ ਆਪਾਂ, ਜੋ ਹੈਗਾ ਸੀ ਦਿੰਦੇ ਰਹੇ ਹਾਂ। ਹੁਣ ਸਾਡੇ ਜੀ ਹੱਥ ਖੜੇ ਆ, ਸਾਡੇ ਕੋਲ ਤੇ 1 ਰੁਪਈਆ ਨਹੀਂ ਇਸ ਟਾਈਮ ਵੀ ਜੇ ਕੋਈ ਵੀ ਸਾਡੇ ਮਤਲਬ ਵੀ ਇਹਨਾਂ ਮੈਡੀਸਨ ਵਗੈਰਾ ਵੀ ਬੰਦ ਕਰ ਦਿੱਤੀ ਆ ਤੇ ਜਦ ਸਾਡੇ ਚਾਚਾ ਜੀ ਨੂੰ, ਫਾਦਰ ਸਾਹਿਬ ਨੂੰ ਕੁਛ ਹੁੰਦਾ ਤੇ ਹਸਪੀਟਲ ਤੇ ਡਾਕਟਰ ਸਾਹਿਬ ਜ਼ਿੰਮੇਵਾਰ ਆ ਜੀ।
ਕਿੰਨਾ ਬਿੱਲ ਬਣਾਤਾ ਹੁੰਦਾ?
ਤੇ ਇਹਨਾਂ ਜੀ 1.75 ਲੱਖ ਬਣਾਤਾ ਤੇ ਅਸੀਂ ਬਾਏ ਹੈਂਡ ਮੇਰੇ ਹਿਸਾਬ ਨਾਲ 1.25 ਲੱਖ ਤੋਂ ਉੱਪਰ ਉੱਪਰ ਹੀ ਹੋਊਗਾ, 10 5 7 ਹਜ਼ਾਰ ਵੀ 1.25 ਲੱਖ ਦੇ ਲਾਗੇ ਬੰਨੇ ਅਸੀਂ ਦੇ ਦਿੱਤਾ ਵਾ ਇਹਨਾਂ ਨੂੰ।
1.25 ਲੱਖ।
ਹੁਣ ਕੀ ਕਹਿੰਦੇ ਨੇ ਡਾਕਟਰ?
ਤੇ ਅਜੇ ਵੀ ਹਾਂਜੀ, ਹੁਣ ਡਾਕਟਰ ਸਾਹਿਬ ਇਹ ਵੀ ਕਹਿੰਦੇ ਵੀ ਜੇ ਖੜਨਾ ਵੀ ਆ ਤੇ ਤੁਸੀਂ ਉਹਨਾਂ 75,000 80,000 ਬਿੱਲ ਬਣਾਇਆ, ਜੋ ਕਿ ਸਾਡੇ ਕੋਲ 1 ਰੁਪਈਆ ਨਹੀਂ ਹੈਗਾ ਇਸ ਟਾਈਮ ਖੜਨ ਲਈ ਵੀ।
ਕੋਈ ਸਰਕਾਰੀ ਸਕੀਮ ਚੱਲਦੀ?
ਆਯੁਸ਼ਮਾਨ ਬਾਰੇ।
ਆਯੁਸ਼ਮਾਨ ਬਾਰੇ ਜੀ ਅਸੀਂ ਗੱਲ ਕੀਤੀ ਤੇ ਮਤਲਬ ਸਾਡੇ ਪਿੰਡ ਦੇ ਮੋਹਤਬਰ ਬੰਦੇ ਆਏ, ਉਹਨਾਂ ਕੋਲ ਲਾਈ 104 ਤੇ, ਤੇ ਡਾਕਟਰ ਸਾਹਿਬ ਨੇ ਉਸ ਟਾਈਮ ਕੋਲ ਕਟਵਾ ਦਿੱਤੀ।
ਹੂੰ ਹੂੰ
ਕਹਿੰਦੇ ਕੋਈ ਗੱਲ ਨਹੀਂ ਡਾਕਟਰ, ਇਹ ਆਪਾਂ ਕਰ ਲਾਂਗੇ ਗੱਲ ਇਹਦੇ ਬਾਰੇ ਵੀ।
ਹੂੰ
ਤੇ ਉਸ ਤੋਂ ਬਾਅਦ ਜਦੋਂ ਅਸੀਂ 2 ਦਿਨ ਹੋ ਗਏ ਉਹਦੇ ਬਾਰੇ ਪੁੱਛ ਰਹੇ ਹਾਂ ਤੇ ਇਹ ਕਹਿੰਦੇ ਵੀ ਉਹ ਪੈਕੇਜ ਨਹੀਂ ਸਾਡੇ ਕੋਲ ਨਹੀਂ ਅਵੇਲੇਬਲ ਹੈਗਾ।
ਹੂੰ
ਤੇ ਅਸੀਂ ਹੱਥ ਬੇਨਤੀ ਜੋੜਨ ਦੇ ਆ ਵੀ ਜੋ ਵੀ ਬਣਦਾ ਸਰਦਾ ਕਰੋ ਤੇ ਪਰ ਡਾਕਟਰ ਸਾਹਿਬ ਕਹਿੰਦੇ ਹੁਣ ਅਸੀਂ ਮੈਂ ਅੱਗੇ ਇਲਾਜ ਨਹੀਂ ਕਰਨਾ, ਤੁਸੀਂ ਲੈ ਜਾਓ ਤੇ ਪੈਸੇ ਦੋਗੇ ਤੇ ਖੜ ਸਕਦੇ ਜੀ। ਜੇ ਸਾਡੇ ਮਰੀਜ਼ ਦੇ ਹਾਲਾਤ ਜੇ ਨਾਜ਼ੁਕ ਜਿਹੀ ਆ, ਮੀਨਸ ਵੀ ਜਿਵੇਂ ਗੱਲਬਾਤ ਨਹੀਂ ਕੋਈ ਕਰ ਰਹੇ ਤੇ ਆਪਰੇਸ਼ਨ ਵਗੈਰਾ ਚਲੋ ਹੋਇਆ, ਗੱਲਬਾਤ ਗੱਲਬਾਤ ਕੋਈ ਨਹੀਂ ਕਰ ਰਹੇ।
ਤੁਹਾਡੇ ਮਰੀਜ਼ ਦਾ ਕੀ ਹਾਲਾਤ ਆ? ਕੀ ਮੰਗ ਕਰਦੇ ਹੋ?
ਕੀ ਨਾਮ ਮਰੀਜ਼ ਦਾ ਜੀ?
ਮੰਗ ਇਹੀ ਆ ਕਿ ਜੇ ਮਤਲਬ ਸਾਡੇ ਮਰੀਜ਼ ਦੀ ਕੋਈ ਗੱਲਬਾਤ ਹੁੰਦੀ ਹੈ ਜਾਂ ਕੋਈ ਇੱਦਾਂ ਦੀ ਪ੍ਰੋਬਲਮ ਆ ਤੇ ਸਾਡਾ ਇਹੀ ਹਸਪੀਟਲ ਹੀ ਜ਼ਿੰਮੇਵਾਰ ਆ ਜੀ।
ਕੀ ਨਾਮ ਮਰੀਜ਼ ਦਾ?
ਮਰੀਜ਼ ਦਾ ਜੀ ਬਲਵਿੰਦਰ ਸਿੰਘ ਜੀ, ਮੇਰੇ ਚਾਚਾ ਜੀ ਆ।
ਪੁਲਿਸ ਆਈ ਹੁਣ?
ਹਾਂਜੀ, ਪੁਲਿਸ 'ਚ ਆਏ, ਦੋ ਅਫਸਰ ਆਏ ਨੇ, ਅੰਦਰ ਬੈਠੇ ਨੇ ਤੇ ਬਾਕੀ ਉਹਨਾਂ ਨਾਲ ਜੇ ਸਾਡੀ ਆਪਾਂ ਦੀ ਕੋਈ ਗੱਲ ਨਹੀਂ ਹੋਈ, ਅੰਦਰ ਬੈਠੇ ਨੇ ਕਰਕੇ ਫਿਰ ਜੋ ਹੋਏਗਾ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਮੰਗ ਇਹੀ ਚਾਹੁੰਦੇ ਹਾਂ ਵੀ ਸਾਡੇ ਮਰੀਜ਼ ਨੂੰ ਸਰ ਜੀ ਵੀ ਸਾਡੇ ਪੱਲੇ ਕੁਛ ਨਹੀਂ, ਵੀ ਸੇਵਾ ਆ ਬਸ ਅਸੀਂ ਤੇ ਕਰ ਸਕਦੇ ਹੁਣ ਸਾਡੇ ਕੋਲ ਜਿੰਨਾ ਹੈਗਾ ਸੀ ਜੋ ਹੈਗਾ ਅਸੀਂ ਕਰ ਕੁਰ ਕੇ ਅਸੀਂ ਦੇ ਦਿੱਤਾ ਜੀ। ਸਾਡੇ ਪੱਲੇ ਕੁਛ ਨਹੀਂ ਆ ਜੀ ਹੁਣ ਵੀ ਹੱਥ ਖੜੇ ਆ, ਜਿਵੇਂ ਕਿ ਮੰਨ ਲਓ ਵੀ ਅਸੀਂ ਤੇ ਇਹੀ ਕਹਿੰਦੇ ਆ ਵੀ ਸੇਵਾ ਕੀਤੀ ਜਾਵੇ ਜੀ।
ਦੂਜੇ ਪਾਸੇ ਜਦੋਂ ਡਾਕਟਰ ਦੇ ਨਾਲ ਇਸ ਮਾਮਲੇ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਰੀਜ਼ ਬ੍ਰੇਨ ਹੈਮਰੇਜ ਦਾ ਸ਼ਿਕਾਰ ਸੀ, ਜਿਸ ਦਾ ਇਲਾਜ ਹੋ ਚੁੱਕਿਆ ਅਤੇ ਪੈਸਿਆਂ ਬਾਬਤ ਪਰਿਵਾਰ ਨੂੰ ਸਾਰੀ ਜਾਣਕਾਰੀ ਪਹਿਲਾਂ ਦਿੱਤੀ ਗਈ ਸੀ।
ਮੇਰਾ ਨਾਮ ਰਮਨ ਹੈ। ਮੈਂ ਸ਼੍ਰੀ ਰਾਧਾ ਕ੍ਰਿਸ਼ਨਾ ਮੈਡੀਸਿਟੀ, ਪਿੱਲਰ ਨੰਬਰ 36, ਬਟਾਲਾ ਰੋਡ 'ਤੇ ਹਸਪੀਟਲ ਹੈ। ਇਹ ਪੇਸ਼ੈਂਟ ਸਾਡੇ ਕੋਲ 4 ਤਰੀਕ ਨੂੰ ਆਇਆ। ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ। ਪੇਸ਼ੈਂਟ ਦੇ ਹੈਮਰੇਜ ਹੋ ਗਿਆ, ਜਿਹਦੇ ਨਾਲ ਇਹਦੀ 5 ਤਰੀਕ ਨੂੰ ਡਾਕਟਰ ਪੰਕਜ ਉੱਪਲ ਨੇ ਸਰਜਰੀ ਕੀਤੀ ਹੈ
ਹੂੰ ਹੂੰ
ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ, ਉਹਨਾਂ ਸਾਰਿਆਂ ਕੋਲ ਕੰਸੈਂਟ ਲਿੱਤੇ ਗਏ ਹੈ ਔਰ ਕੱਲੀ ਕੱਲੀ ਚੀਜ਼ ਇਹਨਾਂ ਨੂੰ ਐਕਸਪਲੇਨ ਕੀਤੀ ਗਈ ਹੈ।
ਹੂੰ ਹੂੰ
ਔਰ ਉਹਦੇ 2 ਦਿਨ ਬਾਅਦ ਪੇਸ਼ੈਂਟ ਦੀ ਟ੍ਰੈਕਲੋਸਟਮੀ ਕੀਤੀ ਹੈ, ਉਹਦੇ ਬਾਰੇ ਵੀ ਪੇਸ਼ੈਂਟ ਦੇ ਕੰਸੈਂਟ ਲਿੱਤੇ ਗਏ ਆ ਔਰ ਕੱਲੀ ਕੱਲੀ ਚੀਜ਼ ਪੇਸ਼ੈਂਟ ਨੂੰ ਸਮਝਾਈ ਗਈ ਹੈ।
ਹੂੰ। ਡਾਕਟਰ ਸਾਹਿਬ, ਰੋਜ਼ ਦਾ ਕਿੰਨਾ ਖਰਚਾ ਪੈ ਰਿਹਾ ਆਈਸੀਯੂ ਦਾ?
ਆਈਸੀਯੂ ਦਾ ਰੋਜ਼ ਦਾ ਇਹਨਾਂ ਨੂੰ 8000 ਆਈਸੀਯੂ ਦਾ ਪੈ ਰਿਹਾ, 2000 ਦੀ ਇਹਨਾਂ ਨੂੰ ਆਕਸੀਜਨ ਦਾ ਪੈ ਰਿਹਾ ਖਰਚਾ।
ਹੂੰ।
ਕੀ ਰੌਲਾ ਕਿਸ ਚੀਜ਼ ਦਾ ਪਾਇਆ ਜੀ ਇਹਨਾਂ ਨੇ?
ਦੇਖੋ ਜੀ, ਇਹ ਪੇਸ਼ੈਂਟ ਪਿਛਲੇ 4 ਦਿਨ ਤੋਂ ਹਸਪੀਟਲ ਇਹਨਾਂ ਕੋਲ ਡਿਮਾਂਡ ਕਰ ਰਿਹਾ ਕਿ ਇਹਨਾਂ ਦੇ ਪੈਸੇ ਡਿਊ ਹੋ ਗਏ ਆ, ਸਾਨੂੰ ਅਸੀਂ ਪੈਸੇ ਦਿਓ ਦੇ।
ਹੂੰ
ਔਰ ਅੱਜ ਜਦੋਂ ਪੰਜਵੇਂ ਦਿਨ ਪੇਸ਼ੈਂਟ ਕਹਿੰਦਾ ਜੀ ਅਸੀਂ ਪੈਸਾ ਸਾਡੇ ਕੋਲ ਕੋਈ ਨਹੀਂ ਗਾ ਔਰ ਨਹੀਂ ਦੇਣਾ, ਤੇ ਪੇਸ਼ੈਂਟ ਇੱਦਾਂ ਲੈ ਕੇ ਜਾਣਾ ਹੈ।
ਹੂੰ
ਤੇ ਜਦ ਕਿ ਇਹਨਾਂ ਦਾ ਪੇਸ਼ੈਂਟ ਇਸ ਵੇਲੇ ਬਿਲਕੁਲ ਠੀਕ ਹੈਗਾ।
ਹੂੰ
ਤੇ
ਹੁਣ ਤਾਈਂ ਕਿੰਨੇ ਪੈਸੇ ਦੇ ਦਿੱਤੇ ਇਹਨਾਂ ਨੇ?
ਅਸੀਂ ਵੀ ਚਾਹੁੰਦੇ ਹਾਂ ਕਿ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਔਰ ਹਸਪੀਟਲ ਦੇ ਸਟਾਫ ਔਰ ਡਾਕਟਰਾਂ ਦੀ ਡੇਲੀ ਵਿਜ਼ਿਟ ਨਾਲ ਇੰਨੀ ਮਿਹਨਤ ਲੱਗੀ ਹੈ, ਅਸੀਂ ਚਾਹੁੰਦੇ ਹਾਂ ਕਿ ਹਸਪੀਟਲ ਨੂੰ ਇੱਕ ਰਿਸਪੈਕਟੇਬਲ ਅਮਾਊਂਟ ਦਿੱਤੀ ਜਾਵੇ, ਜਿਹਦੇ ਨਾਲ ਕਿ ਤਾਂ ਕਿ ਹਸਪੀਟਲ ਦੇ ਜਿਹੜੇ ਐਕਸਪੈਂਡੀਚਰ ਹੈਗੇ ਆ ਔਰ ਮੈਡੀਸਿਨ ਦੇ ਜਿਹੜੀ ਵੀ ਪੇਸ਼ੈਂਟ ਨੂੰ ਲੱਗੀ ਹੈ, ਉਹਦੇ ਪੈਸੇ ਦੀ ਡਿਮਾਂਡ ਕਰ ਰਿਹਾ, ਉਹ ਜੈਨੂਅਨ ਡਿਮਾਂਡ ਹੈਗੀ ਹੈ।
ਹੂੰ। ਡਾਕਟਰ ਸਾਹਿਬ, ਜਿਹੜਾ ਇਲਾਜ ਕੀਤਾ ਗਿਆ ਇਸ ਦਾ ਕੋਈ ਤੁਹਾਡੇ ਹਸਪਤਾਲ 'ਚ ਕੋਈ ਆਯੁਸ਼ਮਾਨ ਕਾਰਡ ਹੀ ਚੱਲਦਾ ਇੱਥੇ?
ਆਯੁਸ਼ਮਾਨ ਕਾਰਡ ਸਾਡੇ ਹਸਪੀਟਲ ਚੱਲਦੇ ਨੇ, ਜਿਹਦੇ 'ਚ ਅਸੀਂ ਡਾਇਲਿਸਿਸ ਫ੍ਰੀ ਕਰਦੇ ਹਾਂ, ਯੂਰੋਲੋਜੀ ਦਾ ਸਾਰਾ ਕੰਮ ਫ੍ਰੀ ਕਰਦੇ ਹਾਂ।
ਹੂੰ ਹੂੰ।
ਉਸ ਤੋਂ ਇਲਾਵਾ ਅਸੀਂ ਸਾਡੇ ਚੂਲੇ ਵੀ ਫ੍ਰੀ ਹੁੰਦੇ ਨੇ।
ਨਹੀਂ, ਇਹਨਾਂ ਦਾ ਜਿਹੜਾ ਆਪਰੇਸ਼ਨ ਹੋਇਆ ਉਹ ਕਾਹਦਾ ਹੋਇਆ ਤੇ ਉਹ ਨਹੀਂ ਚੱਲਦਾ ਇੱਥੇ?
ਹੈਮਰੇਜ ਦਾ ਜੋ ਜੀ, ਬ੍ਰੇਨ ਹੈਮਰੇਜ।
ਨਹੀਂ ਹੈਗੀ।
ਉਹ ਆਯੁਸ਼ਮਾਨ 'ਚ ਨਹੀਂ ਕਵਰ ਹੁੰਦਾ।
ਕਿਹੜੀ ਚੀਜ਼?
ਕਿਹੜੀ ਚੀਜ਼ ਦਾ ਇਲਾਜ ਹੋਇਆ?
ਕਰਨੋਟਮੀ।
ਹੋਰ ਕੀ ਕੀਤਾ ਦਿਮਾਗ?
ਕਰਨੋਟਮੀ ਤੋਂ ਬਾਅਦ ਟ੍ਰੈਕਲੋਸਟਮੀ ਹੋਈ ਹੈ, ਇਹ ਦੋਨੇ ਆਯੁਸ਼ਮਾਨ 'ਚ ਕਵਰ ਨਹੀਂ ਹੁੰਦੀਆਂ।
ਹੂੰ। ਨਿਰੋਲ ਦੀ ਦਿਮਾਗ ਦੀ ਹੋਈ?
ਹਾਂ, ਉਹਦੇ 'ਚ ਸਾਰਾ ਦਿਮਾਗ ਦਾ ਇੱਕ ਹਿੱਸਾ ਨਿਕਾਲ ਕੇ ਉਹਨੂੰ ਚੰਗੀ ਤਰ੍ਹਾਂ ਅੰਦਰੋਂ ਜਿਹੜਾ ਵੀ ਬਲੱਡ ਜੰਮਿਆ ਹੋਇਆ ਸੀ ਸਾਰਾ ਬਾਹਰ ਨਿਕਾਲਿਆ, ਉਹ ਆਯੁਸ਼ਮਾਨ 'ਚ ਕਵਰ ਨਹੀਂ ਹੁੰਦਾ।
ਹੂੰ ਹੂੰ।
ਜਿਹੜੀਆਂ ਬਾਕੀ ਚਾਰ ਚੀਜ਼ਾਂ ਹੁੰਦੀਆਂ, ਉਹ ਅਸੀਂ ਰੋਜ਼ ਪਬਲਿਕ ਨੂੰ ਸਰਵਿਸ ਦਿੰਦੇ ਹਾਂ, ਜਿਹਦੇ 'ਚ ਐਵਰੇਜ ਰੋਜ਼ ਦੇ ਸਾਡੇ ਕੋਲ 10 ਡਾਇਲਿਸਿਸ ਹੁੰਦੇ ਆ। ਉਹਦੇ ਨਾਲ ਚੂਲਾ
ਕਿੰਨੇ ਰੋਜ਼ ਇਹਨਾਂ ਦੇ ਪੈਸੇ ਬਣ ਚੁੱਕੇ ਹੁਣ ਤੱਕ ਤੇ ਕਿੰਨੇ ਇਹਨਾਂ ਦੇ ਤੁਸੀਂ ਬਣਾਇਆ?
ਕਿੰਨੇ ਟੋਟਲ ਬਿੱਲ ਬਣਿਆ ਤੇ ਕਿੰਨੇ ਦੇ ਤੇ ਹੋਏ ਇਹਨਾਂ ਨੇ?
ਇਹਨਾਂ ਦਾ 74,000 ਰੁਪਏ ਬਕਾਇਆ ਹੈ।
ਹੂੰ
ਇਹਨਾਂ ਨੇ ਦੋ ਸਰਜਰੀ ਹੋਈਆਂ, ਉਸ ਤੋਂ ਇਲਾਵਾ ਅਪਰੋਕਸੀਮੇਟਲੀ ਇਹਨਾਂ ਨੇ ਸਾਨੂੰ 1 ਲੱਖ ਰੁਪਏ ਦਿੱਤਾ, 74,000 ਸਾਡਾ ਬਕਾਇਆ ਹੈਗਾ।
ਪਰ ਮਰੀਜ਼ ਕਹਿ ਰਿਹਾ ਕਿ ਮੈਂ ਪੈਸੇ ਦੇਣ ਦੀ ਹਾਲਤ ਦੇ ਵਿੱਚ ਨਹੀਂ ਹੈ।
ਦੇਖੋ, ਉਹਦੇ ਵਿੱਚ ਕੀ ਹੁੰਦਾ ਕਿ ਐਡਜਸਟਮੈਂਟ ਹੁੰਦੀ ਹੈ।
ਹੂੰ।
ਜਿਹੜਾ ਕਿ ਸਾਡਾ health ਕੇਅਰ ਸੈਕਟਰ ਹੈ, ਉਹ ਹਰ ਵੇਲੇ ਇਸ ਚੀਜ਼ ਦੇ ਨਾਲ ਹੀ ਹੁੰਦਾ ਕਿ ਪੇਸ਼ੈਂਟ ਦਾ ਵੀ ਕੰਮ ਐਡਜਸਟਮੈਂਟ ਹੋ ਜਾਏ ਔਰ ਹਸਪੀਟਲ ਲੋਸ ਨਾ ਹੋਵੇ।
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਸੀ ਤੁਸੀਂ ਕਿ ਇੰਨੇ ਪੈਸੇ ਲੱਗਣੇ?
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਹੈ, ਵੀਡੀਓ ਕੰਸੈਂਟ ਹੈਗੇ ਹੈ, ਇਹਨਾਂ ਦੇ ਰਿਟਨ ਕੰਸੈਂਟ ਹੈ ਔਰ ਜਿੰਨੇ ਵੀ ਇਹਨਾਂ ਦੇ ਰਿਲੇਟਿਵ ਆਏ, ਸਭ ਦੇ ਸਾਡੇ ਕੋਲ ਕੰਸੈਂਟ ਹੈਗੇ, ਇੱਕ ਇੱਕ ਇਕੱਲੀ ਇਕੱਲੀ ਚੀਜ਼ ਦੇ ਸਾਡੇ ਕੋਲ ਕੰਸੈਂਟ ਹੈਗੇ ਆ।
ਫਿਲਹਾਲ ਮਰੀਜ਼ ਦੇ ਪਰਿਵਾਰਕ ਮੈਂਬਰਾਂ ਵੱਲੋਂ ਡਾਕਟਰ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਬਾਕੀ ਇਸ ਮਾਮਲੇ ਦੇ ਵਿੱਚ ਅਸਲ ਸੱਚਾਈ ਕੀ ਹੈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗੀ, ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ। ਪਰ ਜਦੋਂ ਮੌਕੇ ਤੇ ਪਹੁੰਚੀ ਪੁਲਿਸ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕਰਨੀ ਚਾਹੀ ਤਾਂ ਅੱਗਿਓਂ ਵੱਡਾ ਥਾਣੇਦਾਰ ਪੱਤਰਕਾਰਾਂ ਨੂੰ ਮਾਮਲੇ ਬਾਬਤ ਦੱਸਣ ਦੀ ਬਜਾਏ ਉਲਟਾ ਬਦਤਮੀਜ਼ੀ ਤੇ ਉਤਰ ਆਇਆ ਤੇ ਬਿਨਾਂ ਕੁਝ ਦੱਸੇ ਮੌਕੇ ਤੋਂ ਰਫੂ ਚੱਕਰ ਹੋ ਗਿਆ। ਜੇਕਰ ਪੁਲਿਸ ਹੀ ਮੀਡੀਆ ਨੂੰ ਘਟਨਾਵਾਂ ਜਾਂ ਮਾਮਲਿਆਂ ਬਾਬਤ ਕੋਈ ਅਪਡੇਟ ਨਹੀਂ ਦੇਵੇਗੀ ਤਾਂ ਫਿਰ ਕਿਸ ਦੀ ਜ਼ਿੰਮੇਵਾਰੀ ਬਣਦੀ ਹੈ? Bureau report, Haqeeqat TV Punjabi.